ਕਾਂਡ 17ਵਾਂ, ਵਰੀਕਲ ਫੀਡਰੋ। ਲਾਰਡ ਡੇਵਿਡ ਨੇ ਅੰਦਰਖਾਨੇ ਜੋਸ਼ੀਆਨਾ ਦੀ ਨਿਗਰਾਨੀ ਲਈ ਇੱਕ ਆਦਮੀ ਦੀ ਡਿਊਟੀ ਲਾ ਰੱਖੀ ਸੀ, ਜਿਸ ਉੱਤੇ ਉਸ ਦਾ ਪੂਰਾ ਭਰੋਸਾ ਸੀ। ਉਸ ਦਾ ਨਾਂ ਸੀ ਬਾਰਕਿਲਫੀਡਰੋ। ਤੇ ਕੀ ਰਾਣੀ ਏਨ ਲਈ ਵੀ ਜ਼ਰੂਰੀ ਨਹੀਂ ਸੀ ਕਿ ਉਹ ਆਪਣੀ ਅਯੋਗ ਭੈਣ ਤੇ ਆਪਣੇ ਨਾਜਾਇਜ਼ ਭਣਵਈਏ ਦੇ ਕੰਮਾਂ ਉੱਤੇ ਗੁਪਤ ਰੂਪ ਵਿੱਚ ਨਜ਼ਰ ਰੱਖਦੀ? ਸੋ ਉਸ ਨੇ ਵੀ ਆਪਣਾ ਇੱਕ ਘਰ ਦਾ ਪੁਰਾਣਾ ਨੌਕਰ ਉਹਨਾਂ ਦੋਹਾਂ ਉੱਤੇ ਲਾ ਦਿੱਤਾ। ਬਦਕਿਸਮਤੀ ਨੂੰ ਇਹ ਵੀ ਉਹੀਓ ਸ਼ੈਤਾਨ ਦਾ ਨਾਨਾ ਬਾਰਕਿਲਫੀਡਰੋ ਸੀ। ਬਾਰਕਿਲਫੀਡਰੋ ਦੀ ਉਂਗਲ ਇਸ ਘਰ ਰੂਪੀ ਸਾਜ਼ ਦੇ ਪੂਰੇ ਸਰਗਰਮ ਲੇਡੀ ਜੋਸ਼ੀਆਨਾ, ਲਾਰਡ ਡੇਵਿਡ ਤੇ ਰਾਣੀ ਏਨ ਉੱਤੇ ਸੀ। ਦੋ ਪੰਚਮ ਤੇ ਇੱਕ ਖਰਜ ਦੇ ਵਿੱਚੋਂ ਕਿਹੜੀ ਰਾਗ ਰਾਗਣੀ ਨਹੀਂ ਨਿਕਲ ਸਕਦੀ? ਤਿੰਨਾਂ ਆਤਮਾਵਾਂ ਦਾ ਕਿਹਾ ਅਜੀਬ ਮਿਲਗੋਭਾ ਸੀ। ਤਿੰਨ ਕੰਨਾਂ ਵਿੱਚ ਮੰਤਰ ਫੂਕਣ ਦਾ ਅਧਿਕਾਰ ਬਾਰਕਿਲਫੀਡਰੋ ਨੂੰ ਕੋਈ ਐਵੇਂ ਕਿਵੇਂ ਨਹੀਂ ਸੀ ਮਿਲ ਗਿਆ। ਉਸ ਦਾ ਦੀਮਕ ਵਰਗਾ ਸੁਭਾਅ ਸੀ। ਉਹ ਪੈਰ ਦੀ ਤਲੀ ਤੋਂ ਲੈ ਕੇ ਸਿਰ ਦੇ ਤਾਲੂ ਤੱਕ ਛੇਕ ਕਰਨਾ ਜਾਣਦਾ ਸੀ ਤੇ ਐਸੇ ਢੰਗ ਨਾਲ ਕਿ ਅੰਤ ਤੀਕ ਇਸ ਦਾ ਪਤਾ ਨਾ ਲੱਗ ਸਕੇ। ਦੂਸਰੇ ਜੇਮਜ਼ ਦੇ ਕਾਰਨਾਮਿਆਂ, ਪੁਰਾਣੀਆਂ ਯਾਦਦਾਸ਼ਤਾਂ, ਇਮਾਨਦਾਰੀ ਤੇ ਬਨਾਉਟੀ ਕਿੱਸਿਆਂ ਤੇ ਦਿਲ ਖਿੱਚਵੀਆਂ ਕਹਾਣੀਆਂ ਦੇ ਹੁਨਰ ਦਾ ਸਦਕਾ ਉਹ ਲੇਡੀ ਜੋਸ਼ੀਆਨਾ ਦੇ ਹਿਰਦੇ ਤੱਕ ਛੇਕ ਕਰਦਾ ਹੋਇਆ ਉਸ ਦੇ ਬਹੁਤ ਨੇੜੇ ਪਹੁੰਚ ਚੁੱਕਾ ਸੀ। ਜੋਸ਼ੀਆਨਾ ਇੱਕ ਗਰੀਬ ਤੇ ਗਾਲੜੀ ਆਦਮੀ ਨੂੰ ਚਾਹੁਣ ਲੱਗ ਪਈ ਸੀ। ਇਸੇ ਕਰਕੇ ਉਸਨੇ ਬਾਰਕਿਲਫੀਡਰੋ ਨੂੰ ਆਪਣੇ ਨਿੱਜੀ ਨੌਕਰਾਂ ਵਿੱਚ ਭਰਤੀ ਕਰ ਲਿਆ ਹੋਇਆ ਸੀ। ਉਹ ਉਸ ਉੱਤੇ ਦਿਆਲਤਾ ਦਿਖਾਣ ਲੱਗੀ ਤੇ ਕਦੇ-ਕਦੇ ਉਸ ਨਾਲ ਬੋਲ ਵੀ ਲੈਂਦੀ। ਇਸ ਤੋਂ ਬਾਅਦ ਬਾਰਕਿਲਫੀਡਰੋ ਨੂੰ ਕਦੇ ਭੁੱਖ ਤੇ ਸਰਦੀ ਦਾ ਦੁੱਖ ਨਹੀਂ ਸੀ ਸਹਿਣਾ ਪਿਆ। ਇੱਥੋਂ ਤੱਕ ਕਿ ਉਸ ਨੂੰ ਜੋਸ਼ੀਆਨਾ ਦੇ ਨਿੱਜੀ ਕਮਰੇ ਵਿੱਚ ਆਉਣ ਜਾਣ ਦੀ ਵੀ ਖੁੱਲ੍ਹ ਸੀ। ਖੁੱਲ੍ਹ ਤੋਂ ਬਾਅਦ ਉਹ ਜੋਸ਼ੀਆਨਾ ਦੇ ਕਮਰੇ ਵਿੱਚ ਸਦਾ ਹਾਜ਼ਰ ਰਹਿਣ ਲੱਗਾ। ਉਸ ਦੀ ਹੋਂਦ ਕਿਸੇ ਵੀ ਕੰਮ ਵਿੱਚ ਹਾਨੀਕਾਰਕ ਨਹੀਂ ਸੀ ਸਮਝੀ ਜਾਂਦੀ। ਲੇਡੀ ਜੋਸ਼ੀਆਨਾ ਉਸ ਦੇ ਸਾਹਮਣੇ ਕੱਪੜੇ ਤੱਕ ਬਦਲ ਸਕਦੀ ਸੀ, ਪਰ ਬਾਰਕਿਲਫੀਡਰੋ ਨੂੰ ਇਹਨੇ ਉੱਤੇ ਵੀ ਸੰਤੋਖ ਨਹੀਂ ਸੀ। ਉਹ ਕਿਸੇ ਉੱਚੀ ਪਦਵੀ ਦੀ ਭਾਲ ਵਿੱਚ ਸੀ। ਨਾਲ ਹੀ ਉਹ ਜੋਸ਼ੀਆਨਾ ਨੂੰ ਈਰਖਾ ਭਰੇ ਪ੍ਰੇਮ ਦੀ ਨਜ਼ਰ ਨਾਲ ਵੇਖਣ ਲੱਗ ਪਿਆ ਸੀ। ਇੱਕ ਦਿਨ ਉਸ ਨੇ ਜੋਸ਼ੀਆਨਾ ਨੂੰ ਕਿਹਾ, "ਸਰਕਾਰ ਮੇਰੀ ਕਿਸਮਤ ਚਮਕਾਣ ਦੀ ਕਿਰਪਾ ਕਰਨਗੇ।" "ਤੂੰ ਕੀ ਚਾਹੁੰਨਾ ਏਂ?" "ਅਹੁਦਾ।" "ਅਹੁਦਾ? ਤੂੰ ਅਹੁਦਾ ਚਾਹੁੰਨਾ ਏਂ?" "ਜੀ ਸਰਕਾਰ।" "ਹੈਰਾਨੀ ਦੀ ਗੱਲ ਹੈ, ਤੇ ਤੇਰੇ ਵਰਗੇ ਜੰਗਲੀ ਬਾਗੜ ਬਿੱਲੇ ਨੂੰ ਅਹੁਦਾ, ਜਿਹੜਾ ਖਾਣ ਤੇ ਸੌਣ ਤੋਂ ਬਿਨਾਂ ਕਿਸੇ ਵੀ ਕੰਮ ਦਾ ਨਹੀਂ।" "ਸਰਕਾਰ, ਇਸੇ ਲਈ ਤੇ ਚਾਹੁੰਦਾ ਹਾਂ।" ਜੋਸ਼ੀਆਨਾ ਹੱਸ ਪਈ। "ਜਿਨ੍ਹਾਂ ਅਹੁਦਿਆਂ ਦੇ ਤੂੰ ਅਯੋਗ ਹੈਂ, ਉਹਨਾਂ ਵਿੱਚੋਂ ਕਿਹੜਾ ਚਾਹੁੰਨਾ ਏਂ?" "ਸਮੁੰਦਰ ਦਾ ਭੱਜਾ ਟੁੱਟਾ ਤੇ ਰੁੜ੍ਹਿਆ ਖੁੜ੍ਹਿਆ ਮਾਲ ਫੜਨ ਦਾ ਅਹੁਦਾ, ਸਰਕਾਰ।"
ਉਹ ਹੋਰ ਵੀ ਜ਼ੋਰ ਨਾਲ ਹੱਸਣ ਲੱਗੀ। "ਤੇਰਾ ਮਤਲਬ ਕੀ? ਮਖੌਲ ਕਰਨਾ ਏਂ?" "ਨਹੀਂ ਸਰਕਾਰ, ਆਪਣਾ ਦਿਲ ਪਰਚਾਣ ਲਈ ਮੈਂ ਤੇਰੀਆਂ ਊਟ-ਪਟਾਂਗ ਗੱਲਾਂ ਦਾ ਜਵਾਬ ਗੰਭੀਰਤਾ ਨਾਲ ਦਿਆਂਗੀ। ਹਾਂ, ਤੂੰ ਕੀ ਲੈਣਾ ਚਾਹੁੰਨਾ ਏਂ? ਮੁੜ ਕੇ ਦੱਸ।" "ਸਮੁੰਦਰ ਦੇ ਡੁੱਬੇ ਜਹਾਜ਼ਾਂ ਦਾ ਰੁੜ੍ਹਦਾ-ਖੁੜ੍ਹਦਾ ਮਾਲ ਫੜਨ ਦਾ ਅਹੁਦਾ ਸਰਕਾਰ।" "ਦਰਬਾਰ ਸਭ ਕੁਝ ਕਰ ਸਕਦਾ ਹੈ, ਪਰ ਇਸ ਤਰ੍ਹਾਂ ਦਾ ਕੋਈ ਅਹੁਦਾ ਹੈ ਤੇਰੇ ਖ਼ਿਆਲ ਵਿੱਚ?" "ਹੈ ਸਰਕਾਰ, ਸਹੁੰ ਖਾ।" "ਸਹੁੰ ਖਾਂਦਾ ਹਾਂ ਸਰਕਾਰ।" "ਤਾਂ ਫਿਰ ਇਹ ਕੰਮ ਸੁਖਾਲਾ ਹੀ ਹੈ। ਇਹ ਅਹੁਦਾ ਤਾਂ ਘੋੜਿਆਂ ਦੀ ਸਾਈਸੀ ਨਾਲੋਂ ਵੀ ਗਿਆ ਗੁਜ਼ਰਿਆ ਹੈ।" "ਠੀਕ ਹੈ ਸਰਕਾਰ, ਠੀਕ ਇਹ ਕੰਮ ਹੀ ਤੇਰੇ ਲਾਇਕ ਹੈ ਤੇ ਤੂੰ ਵੀ ਇਸੇ ਲਾਇਕ ਹੈਂ।" "ਤਾਂ ਤੇ ਸਰਕਾਰ, ਮੈਨੂੰ ਇਸ ਦੇ ਮਿਲ ਜਾਣ ਦੀ ਉਮੀਦ ਰੱਖਣੀ ਚਾਹੀਦੀ ਹੈ?" "ਹਾਂ, ਪਰ ਤੈਨੂੰ ਕੁਝ ਪਤਾ ਹੈ ਕਿ ਸਮੁੰਦਰ ਦੇ ਕੰਢਿਆਂ 'ਤੇ ਕਿਹੋ ਜਿਹੀਆਂ ਚੀਜ਼ਾਂ ਰੁੜ੍ਹ ਕੇ ਆਉਂਦੀਆਂ ਰਹਿੰਦੀਆਂ ਨੇ?" "ਕਦੇ-ਕਦੇ ਹੀ, ਪਰ ਉਹਨਾਂ ਵਿੱਚੋਂ ਕਈ ਚੀਜ਼ਾਂ ਕੀਮਤੀ ਤੇ ਜ਼ਰੂਰੀ ਨਿਕਲ ਆਇਆ ਕਰਦੀਆਂ ਨੇ ਸਰਕਾਰ। ਇਸੇ ਕਰਕੇ ਤਾਂ ਇੰਗਲੈਂਡ ਦੀ ਹਕੂਮਤ ਨੇ ਇੱਕ ਛੋਟਾ ਜਿਹਾ ਮਹਿਕਮਾ ਬਣਾਇਆ ਹੋਇਆ ਹੈ।" "ਤੇ ਉਸ ਅਸਾਮੀ ਦੀ ਤਨਖ਼ਾਹ ਕਿੰਨੀ ਹੁੰਦੀ ਏ?" "100 ਪੌਂਡ ਸਾਲਾਨਾ।" "ਕੁੱਲ? ਪਰ ਤੂੰ ਇੰਨੀ ਥੋੜ੍ਹੀ ਤਨਖ਼ਾਹ ਵਿੱਚ ਗੁਜ਼ਾਰਾ ਕਰ ਲਵੇਂਗਾ?" "ਇਹ ਮੇਰੇ ਲਈ ਬਥੇਰਾ ਹੋਵੇਗਾ ਸਰਕਾਰ।" "ਕੰਗਾਲਾਂ ਵਾਂਗ?" "ਮੈਂ ਵੀ ਤਾਂ ਇੱਕ ਕੰਗਾਲ ਹੀ ਹਾਂ ਸਰਕਾਰ।" "ਨਾ ਕੋਈ ਗੱਲ ਨਾ ਬਾਤ, ਸਿਰਫ਼ 100 ਪੌਂਡ ਸਾਲਾਨਾ ਤਨਖ਼ਾਹ ਦੀ ਅਸਾਮੀ ਲੈਣ ਲਈ ਤੂੰ ਮੈਨੂੰ ਖੇਚਲ ਦੇਵੇਂਗਾ?" "ਮੈਨੂੰ ਆਸਰਾ ਜੋ ਤੁਹਾਡਾ ਹੋਇਆ।" "ਪਰ ਤੈਨੂੰ ਪਤਾ ਹੈ ਕਿ ਇਹ ਅਸਾਮੀ ਖਾਲੀ ਹੈ?" "ਜੀ ਸਰਕਾਰ, ਕਈਆਂ ਚਿਰਾਂ ਤੋਂ ਖਾਲੀ ਹੈ।" "ਪਰ ਇੰਨੀ ਤਨਖ਼ਾਹ ਨਾਲ ਤੇਰਾ ਕੀ ਬਣੂ?" "ਮੈਂ ਇੰਨੇ ਵਿੱਚ ਚੰਗੀ ਤਰ੍ਹਾਂ ਜੀਵਨ ਨਿਰਬਾਹ ਕਰ ਸਕਾਂਗਾ। ਜਿੰਨੇ ਨਾਲ ਸਰਕਾਰ ਦਾ ਇੱਕ ਮਿੰਟ ਦਾ ਖ਼ਰਚਾ ਚੱਲਦਾ ਹੈ, ਓਨੇ ਨਾਲ ਮੇਰੇ ਲਈ ਵਰ੍ਹਾ ਭਰ ਕਾਫ਼ੀ ਹੈ। ਗਰੀਬੀ ਵਿੱਚ ਇਹੋ ਤਾਂ ਲਾਭ ਹੈ ਸਰਕਾਰ। ਜਾ, ਤੈਨੂੰ ਥਾਂ ਮਿਲ ਜਾਏਗੀ।" ਤੇ ਇੱਕ ਹਫ਼ਤੇ ਬਾਅਦ ਜੋਸ਼ੀਆਨਾ ਦੇ ਕਹਿਣ ਅਤੇ ਲਾਰਡ ਡੇਵਿਡ ਦੀ ਰਤਾ ਜਿੰਨੀ ਸਿਫ਼ਾਰਸ਼ ਨਾਲ ਵਾਰਕਲ ਫੀਡਰੋ ਨੂੰ ਥਾਂ ਮਿਲ ਗਈ।